ਕੀ ਕਹਿਣਾ ਚਾਹੋਗੇ ਅੱਜ?
ਸੋ ਗੁਰਦਾਸਪੁਰ ਦੇ ਵਿੱਚ ਸਾਡਾ ਬਾਰਿਸ਼ ਦਾ ਮੇਲਾ ਹੋ ਰਿਹਾ। ਇਹ ਸਾਉਣੀ ਦੀਆਂ ਫਸਲਾਂ ਦਾ ਮੇਲਾ, ਮੁੱਖ ਕਰਕੇ ਸਾਉਣੀ ਦੀ ਫਸਲ ਜੋ ਆ ਰਹੀ ਹੈ ਉਹਦੇ ਵਾਸਤੇ ਮੇਲਾ ਲਗਾਇਆ। ਹਾੜੀ ਦੀਆਂ ਫਸਲਾਂ ਦੇ ਪ੍ਰਦਰਸ਼ਨੀ ਅਸੀਂ ਲਾਈਆਂ ਤੇ ਉਹ ਵੀ ਕਿਸਾਨ ਦੇਖ ਕੇ ਜਾਣ। ਸਾਉਣੀ ਦੀਆਂ ਜੋ ਹੁਣ ਫਸਲਾਂ ਆ ਰਹੀਆਂ ਉਹਦੇ ਅਸੀਂ ਬੀਜ ਦੇ ਰਹੇ ਹਾਂ ਤੇ ਮੁੱਖ ਫਸਲ ਜਿਹੜੀ ਹੈ ਝੋਨੇ ਦੀ ਹੈ। ਝੋਨੇ ਦੇ ਅਸੀਂ ਦੋ ਕਿਸਮਾਂ ਦੇ ਰਹੇ ਹਾਂ, ਪੀ ਆਰ ਇੱਕ ਸੌ ਛੱਬੀ ਤੇ ਪੀ ਆਰ ਇੱਕ ਸੌ ਇਕੱਤੀ। ਤੇ ਇਸ ਤਰ੍ਹਾਂ ਬਾਸਮਤੀ ਦੀਆਂ ਵੀ ਕਿਸਮਾਂ ਸਾਡੀਆਂ ਪੰਜਾਬ ਬਾਸਮਤੀ ਸੱਤ ਹੈ ਤੇ ਇੱਕ ਪੂਸਾ ਬਾਸਮਤੀ ਅਠਾਰਾਂ ਸੰਤਾਲੀ ਹੈ ਤੇ ਉਹਦਾ ਵੀ ਬੀਜ ਅਸੀਂ ਜਿੰਨਾ ਹੈ ਦੇਵਾਂਗੇ। ਤੇ ਪੀ ਆਰ ਇੱਕ ਸੌ ਛੱਬੀ ਜਿਹੜੀ ਸਾਡੀ ਬਹੁਤ ਵਧੀਆ ਵੈਰਾਈਟੀ ਹੈ ਕਿ ਪਿਛਲੇ ਸਾਲ ਇਹ ਵੈਰਾਈਟੀ ਦਾ ਇੱਕ ਤਾਂ ਇੱਕ ਸੌ ਤੇਈ ਚੌਵੀ ਦਿਨਾਂ 'ਚ ਪੱਕ ਜਾਂਦੀ ਹੈ, ਸ਼ੋਰਟ ਡਿਊਰੇਸ਼ਨ ਹੈ, ਦੂਜਾ ਝਾੜ ਬਹੁਤ ਹੈ ਇਹਦਾ। ਤੇ ਪਿਛਲੇ ਸਾਲ ਜਦੋਂ ਹੜ੍ਹ ਵੀ ਆ ਗਏ ਸੀ, ਚਾਰ ਹਜ਼ਾਰ ਏਕੜ ਪੰਜਾਬ ਦਾ ਖਰਾਬ ਹੋ ਗਿਆ ਸੀ। ਹੜ੍ਹਾਂ ਦੇ ਬਾਵਜੂਦ ਵੀ ਇਹ ਵੈਰਾਈਟੀ ਹੋਣ ਕਰਕੇ ਪੰਜਾਬ ਦੇ ਵਿੱਚ ਜਿਹੜੀ ਰਾਈਸ ਦੀ ਪ੍ਰੋਡਕਸ਼ਨ ਹੋਈ ਹੈ ਉਹ ਚਾਰ ਲੱਖ ਟਨ ਜ਼ਿਆਦਾ ਹੋਈ ਹੈ। ਹੜ੍ਹਾਂ ਦੇ ਬਾਵਜੂਦ ਵੀ ਇਸ ਵੈਰਾਈਟੀ ਦਾ ਕਮਾਲ ਹੈ। ਉਹਦਾ ਬੀਜ ਅਸੀਂ ਦੇ ਰਹੇ ਹਾਂ। ਜਿੰਨਾ ਕਿਸੇ ਕਿਸਾਨ ਵੀਰ ਨੂੰ ਬੀਜ ਚਾਹੀਦਾ ਪੀ ਆਰ ਇੱਕ ਸੌ ਛੱਬੀ ਦਾ, ਜਿਹੜੀ ਬੈਸਟ ਵੈਰਾਈਟੀ ਹੈ, ਉਹ ਲੈ ਸਕਦੇ ਆ ਇੱਥੋਂ।
ਸਰ, ਇਹਨਾਂ ਮੇਲਿਆਂ ਦਾ ਕੀ ਬੈਨੀਫਿਟ ਮਿਲਦਾ ਕਿਸਾਨਾਂ ਨੂੰ ਲਗਾਉਣ ਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਕਿਸਾਨ ਆਉਂਦੇ ਜ਼ਿਆਦਾ ਨੇ ਕਿ ਅਸੀਂ ਨਵੀਂ ਕਿਸਮ ਦਾ ਬੀਜ ਲੈ ਕੇ ਜਾਣਾ, ਉਹ ਅਸੀਂ ਸਾਰੇ ਲੈ ਕੇ ਆ ਰਹੇ ਹਾਂ ਔਰ ਜਿੰਨਾ ਉਹ ਮੰਗਣਗੇ ਓਨਾ ਬੀਜ ਦੇਵਾਂਗੇ ਅਸੀਂ। ਖਾਸ ਕਰਕੇ ਇੱਕ ਸੌ ਛੱਬੀ ਜਿਹੜੀ ਸਾਡੀ ਵਧੀਆ ਵੈਰਾਈਟੀ ਹੈਗੀ ਉਹਦਾ ਹੀ ਜ਼ਿਆਦਾ ਬੀਜ ਲੈ ਕੇ ਆਏ ਹਾਂ। ਦੂਜੀ ਵੈਰਾਈਟੀਆਂ ਜੇ ਘੱਟ ਲੈ ਕੇ ਆਏ ਹਾਂ ਬੀਜ, ਉਹ ਵੀ ਅਸੀਂ ਦੇ ਦਾਂਗੇ ਜੇ ਜੇ ਹੋਰ ਡਿਮਾਂਡ ਹੋਗੀ। ਇੱਕ ਸੌ ਛੱਬੀ ਸਭ ਤੋਂ ਵਧੀਆ ਸਾਡੀ ਹੁਣ ਤਾਈਂ ਵੈਰਾਈਟੀ ਹੈ ਕਿਉਂਕਿ ਇਸ ਉਹਦਾ ਬੀਜ ਸਾਰਾ ਜਿੰਨਾ ਚਾਹੀਦਾ ਉਹ ਦੇਵਾਂਗੇ। ਇਹ ਤੋਂ ਬਾਅਦ ਦਾਲਾਂ ਤੇ ਉਹਦੇ ਚਾਰੇ ਨੇ ਤੇ ਆਇਲ ਸੀਡਸ ਨੇ, ਉਹਨਾਂ ਦਾ ਬੀਜ ਦੇ ਰਹੇ ਹਾਂ। ਤੇ ਮੱਕੀ ਜਿਵੇਂ ਹੈਗੀ ਪਹਾੜੀ ਏਰੀਆ, ਇੱਧਰ ਦੇਸੀ ਮੱਕੀ ਬਹੁਤ ਲੱਗਦੀ ਹੈ, ਉਹਦਾ ਬੀਜ ਵੀ ਲੈ ਕੇ ਆਏ ਹਾਂ। ਤੇ ਨਾਲ ਨਾਲ ਅਸੀਂ ਖੇਤੀ ਦਾ ਲਿਟਰੇਚਰ ਜਿਹੜਾ ਉਹ ਅਸੀਂ ਕਿਤਾਬਾਂ ਇੱਥੇ ਰੱਖੀਆਂ ਨੇ, ਉਹ ਸਸਤੀਆਂ ਨੇ। ਜਿੰਨੇ ਦੀ ਕਿਤਾਬ ਬਣਦੀ, ਜੇ ਅੱਸੀ ਰੁਪਏ ਦੀ ਬਣਦੀ, ਸੱਤਰ ਦੀ ਦੇ ਰਹੇ ਹਾਂ। ਤੇ ਸਾਨੂੰ ਇਹ ਹੁੰਦਾ ਕਿ ਜਿਹੜੀ ਸਾਡੀ ਰਿਸਰਚ ਕਰਦੇ ਹਾਂ ਕਰੋੜਾਂ ਰੁਪਏ ਦੀ, ਉਹਨਾਂ 'ਚ ਛਾਪਦੇ ਹਾਂ ਤੇ ਉਹ ਕਿਸਾਨਾਂ ਤੱਕ ਜਾਣੀ ਚਾਹੀਦੀ ਹੈ।
ਰਿਸਰਚ ਦੀ ਗੱਲ ਕੀਤੀ ਹੈ, ਗੁਰਦਾਸਪੁਰ ਦੇ ਵਿੱਚ ਉਦਘਾਟਨ ਕਰਕੇ ਗਿਆ ਮੰਤਰੀ ਸਾਹਿਬ, ਰਿਸਰਚ ਸੈਂਟਰ ਜਿਹੜਾ ਪੰਜ ਗੁਰਦਾਸਪੁਰ ਦੇ ਵਿੱਚ ਜਿਹੜਾ ਪਹਿਲਾਂ ਖੁੱਲਿਆ, ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਕੋਈ ਵੀ ਜਿਹੜਾ ਸੈਂਟਰ ਹੈਗਾ, ਜੇ ਰਿਸਰਚ ਦੀ ਆਪਾਂ ਗੱਲ ਕਰਦੇ ਹਾਂ, ਰਿਸਰਚ ਦੀ ਤਾਂ ਜੋ ਇਨਵੈਸਟਮੈਂਟ ਹੁੰਦੀ, ਜਿੰਨਾ 'ਚ ਅਸੀਂ ਰਿਸਰਚ ਦੇ ਵਿੱਚ ਪੈਸਾ ਲਾਉਂਦੇ ਹਾਂ ਉਹ ਤੋਂ ਪੰਜ ਤੋਂ ਦਸ ਗੁਣਾ ਜ਼ਿਆਦਾ ਫਾਇਦਾ ਹੁੰਦਾ, ਉਹ ਆਉਣ ਵਾਲੇ ਸਾਲ ਦੱਸਣਗੇ। ਸੋ ਰਿਸਰਚ ਕਿਤੇ ਜਾਈ ਨਹੀਂ ਜਾਂਦੀ, ਜਿੰਨਾ ਵੀ ਪੈਸਾ ਲੱਗਦਾ ਸਰਕਾਰ ਦਾ ਉਹ ਇਨਵੈਸਟਮੈਂਟ ਹੈਗੀ, ਉਹ ਵਾਧੂ ਹੀ ਬਣ ਕੇ ਆਉਂਦਾ, ਪੰਜ ਗੁਣਾ, ਦਸ ਗੁਣਾ, ਵੀਹ ਗੁਣਾ ਤੱਕ ਵੀ ਜਾਂਦਾ।
ਸਰ, ਇੱਕ ਲਾਸਟ ਸਵਾਲ ਆ, ਤੁਸੀਂ ਬੀਜ ਦੀ ਗੱਲ ਕੀਤੀ ਆ, ਮਾਰਕੀਟ ਦੇ ਵਿੱਚ ਕਈ ਵਾਰੀ ਕਿਸਾਨਾਂ ਨਾਲ ਧੋਖਾ ਹੋ ਜਾਂਦਾ, ਉਹ ਨਕਲੀ ਬੀਜ ਉਹਨਾਂ ਨੂੰ ਦਿੱਤਾ ਜਾਂਦਾ, ਉਹਦੀ ਪਰਖ ਕਿੱਦਾਂ ਕੀਤੀ ਜਾਂਦੀ ਆ?
ਦੇਖੋ, ਉਹਦੀ ਪਰਖ ਇਹ ਹੈਗੀ, ਇੱਕ ਤਾਂ ਕਿਸਾਨਾਂ ਨੂੰ ਹੀ ਚਾਹੀਦਾ ਕਿ ਉਹ ਜਿਹੜੀਆਂ ਪ੍ਰਾਈਵੇਟ ਦੁਕਾਨਾਂ ਨੇ ਤੇ ਉਹ ਤੋਂ ਬੀਜ ਜੇ ਲੈਣਾ ਵੀ ਹੈ ਨਾ, ਤੇ ਉਹ ਰਸੀਦ ਜ਼ਰੂਰ ਨਾਲ ਲੈਣ। ਕਈ ਵਾਰੀ ਕਿਸਾਨ ਵੀ ਰਸੀਦ ਨਹੀਂ ਲੈਂਦੇ। ਜੇ ਆਪਾਂ ਕੱਲ੍ਹ ਨੂੰ ਉਹਨੂੰ ਕਿਤੇ ਲੈ ਕਹਿਣਾ ਕਿ ਤੁਸੀਂ ਗਲਤ ਵੇਚਿਆ ਨਾ, ਰਸੀਦ ਤਾਂ ਚਾਹੀਦੀ ਹਰ ਜਗ੍ਹਾ ਤੇ। ਦੂਜਾ ਹੈਗਾ, ਜਦੋਂ ਇਹ ਸਾਰੇ ਬੀਜ ਸਾਡੇ ਕੋਲ ਇੱਥੇ ਮਿਲਦੇ ਨੇ ਤੇ ਸਾਡੇ ਬੀਜ ਕਦੇ ਇੱਦਾਂ ਦੇ ਨਹੀਂ ਹੁੰਦੇ, ਤੇ ਉਹਨਾਂ ਨੂੰ ਯੂਨੀਵਰਸਿਟੀ ਦੇ ਸੀਡ ਖਰੀਦਣੇ ਚਾਹੀਦੇ ਨੇ।
Thank you.
ਮੈਂ ਗੁਰਦਾਸਪੁਰ ਆਉਣ ਤੇ ਸਰਦਾਰ ਸਤਬੀਰ ਸਿੰਘ ਜੀ ਗੋਸਲ, ਵਾਈਸ ਚਾਂਸਲਰ ਪੀਏਯੂ ਲੁਧਿਆਣਾ, ਇੱਥੇ ਆਉਣ ਤੇ ਅਸੀਂ ਜੀ ਆਇਆਂ ਕਹਿੰਦੇ ਆ। ਜਿਹੜੀ ਗੱਲ ਮੇਲਿਆਂ ਦੀ ਚੱਲਦੀ ਹੈ, ਮੇਲੇ ਧਾਰਮਿਕ ਵੀ ਹੁੰਦੇ ਨੇ, ਮੇਲੇ ਸੱਭਿਆਚਾਰਕ ਵੀ ਹੁੰਦੇ ਨੇ। ਇਹ ਮੇਲੇ ਨੂੰ ਨਾਂ ਦਿੱਤਾ ਗਿਆ ਕਿਸਾਨ ਮੇਲਾ।
ਸਾਰੇ ਹੀ ਇੱਥੇ ਕਿਸਾਨਾਂ ਨਾਲ ਰਿਲੇਟਡ ਜੋ ਵੀ ਕੁਛ ਹੈ, ਉਹ ਸਾਰਾ ਕੁਝ ਕਿਸਾਨਾਂ ਨੂੰ ਦੱਸਣ ਵਾਸਤੇ, ਉਹ ਜਿਹਨੂੰ ਮਰਜ਼ੀ ਪੁੱਛਣ, ਜਿਹਨੂੰ ਮਰਜ਼ੀ ਦੱਸਣ। ਸਾਡੇ ਸਾਰੇ ਹੀ ਮਹਿਕਮੇ ਦੇ ਜਿਹੜੇ ਡਾਕਟਰ ਸਾਹਿਬਾਂ ਨੇ ਜਾਂ ਰਿਸਰਚ ਦੇ ਨੇ, ਉਹ ਸਭ ਉੱਥੇ ਉਹਨਾਂ ਨੂੰ ਅ, ਪੂਰਾ ਬਾਇਓਡਾਟਾ ਜਿਹੜਾ ਉਹ ਦੱਸਦੇ ਨੇ।
ਲੱਗਦਾ ਕਿ ਸਾਡੇ ਜ਼ਿਲ੍ਹੇ ਨੂੰ ਇਸ ਕਿਸਾਨ ਮੇਲੇ ਨਾਲ ਬਹੁਤ ਫਾਇਦਾ ਮਿਲਦਾ ਹੈ?
ਸਾਡੇ ਜ਼ਿਲ੍ਹੇ ਨੂੰ ਮੇਲਾ ਜਿਹੜਾ ਇਹ ਲੱਗਦਾ, ਪਹਿਲਾਂ ਵੀ ਫਾਇਦਾ ਮਿਲਦਾ ਸੀ, ਪਰ ਮੈਂ ਮੇਰਾ ਬੜਾ ਸੁਭਾਅ ਹੋਰ ਤਰ੍ਹਾਂ ਦਾ, ਜਦੋਂ ਦੇ ਡਾਕਟਰ ਸਾਹਿਬ ਆਏ ਨੇ ਨਾ, ਇਹਨਾਂ ਕਾਰਜਭਾਰ ਸੰਭਾਲਿਆ ਲੁਧਿਆਣੇ, ਉਦੋਂ ਦੇ ਮੇਲੇ ਤੇ ਇਹਨਾਂ ਕਿਸਾਨ ਮੇਲੇ ਸਾਰੇ ਪੰਜਾਬ 'ਚ ਹੀ ਵਧੀਆ ਲਵਾਏ ਨੇ। ਪਰ ਇੱਥੋਂ ਦੀ ਮੈਂ ਗੱਲ ਕਰਾਂ, ਅ, ਡਾਕਟਰ ਢਿੱਲੋਂ ਨੇ, ਡਾਕਟਰ ਔਲਖ ਨੇ, ਰੰਧਾਵਾ ਸਾਹਿਬ ਨੇ, ਬਲ ਸਾਹਿਬ ਨੇ, ਸ਼ੀਨਾ ਸਾਹਿਬ ਨੇ, ਇਹਨਾਂ ਨੇ ਜਿਹੜੀ ਇੱਥੇ ਟੀਮ ਦਿੱਤੀ ਹੋਈ ਹੈ ਨਾ, ਉਹ ਦਿਨ ਦੁਗਣੀ ਰਾਤ ਚੁਗਣੀ ਇੱਥੇ ਮਿਹਨਤ ਕਰਕੇ ਤੇ ਇਹ ਕਿਸਾਨ ਜਿਹੜੇ ਨੇ ਤਾਂ ਹੀ ਆਏ ਨੇ। ਇਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਜਿਹੜੀ ਆ, ਡਾਕਟਰ ਚੋਪੜਾ ਵੀ ਇੱਥੇ ਰਹੇ ਨੇ, ਮੇਰੇ ਨਾਲ ਢਿੱਲੋਂ ਸਾਹਿਬ ਨੇ, ਇਹ ਸਾਰਾ ਕੁਝ ਇੱਥੋਂ ਬੜਾ ਤਸੱਲੀ ਬਖਸ਼ ਜਿਹੜਾ ਵੀ ਮਿਲਦੇ ਨੇ ਜਾਂ ਹਰ ਸਮੇਂ ਤੇ ਸਾਰਾ ਕੁਝ ਉਪਲਬਧ ਹੁੰਦਾ, ਉਸ ਕਰਕੇ ਜਿਹੜਾ ਬਹੁਤ ਵਧੀਆ ਮੇਲਾ।